ਸਰਕਟ ਸ਼ਾਰਟ ਹੋਣ ਕਾਰਨ ਲੱਗੀ ਅੱਗ ਨੇ ਕੁਝ ਮਿੰਟਾਂ 'ਚ ਦਸ ਏਕੜ ਤੋਂ ਵੱਧ ਕਣਕ ਦਾ ਨਾੜ ਸਾੜ ਕੇ ਸਵਾਹ ਕੀਤਾ। ਦੋ fire brigade, green S force ਦੇ ਵਲੰਟੀਅਰਾਂ ਅਤੇ ਲੋਕਾਂ ਨੇ ਭਾਰੀ ਮਸ਼ੱਕਤ ਤੋਂ ਬਾਅਦ ਅੱਗ ਤੇ ਪਾਇਆ ਕਾਬੂ। ਅੱਜ ਸਵੇਰੇ ਸਾਢੇ ਨੌਂ ਵਜੇ ਦੇ ਕਰੀਬ ਸਥਾਨਕ ਸ਼ਹਿਰ ਦੇ ਰੋਇਲ ਸਿਟੀ ਦੇ ਬੈਕ ਸਾਈਡ ਤੇ ਪੈਂਦੇ ਖੇਤਾਂ 'ਚ ਸਰਕਟ ਸ਼ਾਰਟ ਹੋਣ ਕਾਰਨ ਲੱਗੀ ਅੱਗ ਨੇ ਕੁਝ ਮਿੰਟਾਂ 'ਚ ਦਸ ਏਕੜ ਤੋਂ ਵੱਧ ਕਣਕ ਦੇ ਨਾੜ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਅੱਗ ਇੰਨੀ ਤੇਜ਼ ਸੀ ਕਿ ਦੋ fire brigade, green S force ਦੇ ਵਲੰਟੀਅਰਾਂ ਅਤੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਕਈ ਘੰਟਿਆਂ ਦੀ ਭਾਰੀ ਮਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ। ਇਸ ਘਟਨਾ ਸਥਾਨ ਦੇ ਨੇੜੇ ਪੈਂਦੇ ਡੀਏਵੀ ਪਬਲਿਕ ਸਕੂਲ ਦੇ ਵੈਨ ਡਰਾਈਵਰਾਂ ਨੇ ਸਭ ਤੋਂ ਪਹਿਲਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਕਿਸਾਨਾਂ ਨੇ ਦੱਸਿਆ ਕਿ ਇਹ ਅੱਗ ਬਿਜਲੀ ਦੇ ਖੰਭੇ ਤੋਂ ਡਿੱਗੀ ਤਾਰ ਕਾਰਨ ਲੱਗੀ, ਜਿਸ ਨਾਲ ਇਹ ਵੱਡਾ ਨੁਕਸਾਨ ਹੋਇਆ ਹੈ।
ਨੁਕਸਾਨ ਹੋ ਗਿਆ ਜੀ ਆਪਦੀ ਤੂੜੀ ਤਾੜੀ ਦਾ, ਕਣਕ ਦਾ ਬਚ ਗਈ, ਤੂੜੀ ਦਾ ਬਹੁਤ ਨੁਕਸਾਨ ਭਾਰੀ ਹੋ ਗਿਆ ਸਾਡਾ।
ਕਿੰਨੇ ਏਕੜ ਸੀ ਜਿਹੜੀ ਇਹ ਤੁਹਾਡੀ ਇਹ?
ਇਹ ਸਾਡੇ ਕੋਲ ਚੌਦਾਂ ਕਿੱਲੇ ਆ।
ਤੇ ਕਣਕ ਇਹਦੀ ਤੁਸੀਂ ਪਹਿਲਾਂ ਕੱਢ ਲਈ ਸੀਗੀ?
ਹਾਂਜੀ, ਕਣਕ ਕੱਢ ਲਈ ਸੀ।
ਹੁਣ ਜਿਹੜਾ ਸੱਕੜ ਸੀ ਇਹ ਕਿੰਨੇ ਏਕੜ ਦਾ ਸੀ ਸਾਰਾ ਇਹ?
ਇਹ ਚੌਦਾਂ ਕਿੱਲੇ ਦਾ ਜੀ।
ਕੀ ਕਾਹਦੇ ਨਾਲ ਲੱਗੀ ਅੱਗ ਇਹ?
ਇਹ ਸਾਨੂੰ ਕੋਈ ਪਤਾ ਨਹੀਂ, ਘਰੇ ਸੀ, ਘਰੇ ਬੈਠੇ ਸੀ, ਸਾਨੂੰ ਕੋਈ ਪਤਾ ਨਹੀਂ।
ਇਹ ਬਿਜਲੀ ਦਾ ਤਾਰਾਂ ਦੇ ਸ਼ਾਰਟ ਹੋਇਆ, ਉੱਥੋਂ ਪਿੱਛੋਂ ਲੈ ਕੇ ਆਗਾ ਮੁਖਤਿਆਰ ਦੇ ਖੇਤਾਂ ਤੱਕ ਸਾਰਾ ਨੁਕਸਾਨ ਹੋਇਆ।
ਅੱਛਾ, ਫਿਰ ਉਹਦੇ ਨਾਲ ਅੱਗ ਲੱਗੀ ਹੈਗੀ?
ਉਹਦੇ ਨਾਲ ਅੱਗ।
ਕਿੰਨੇ ਕੁ ਏਕੜ ਜਿਹੜੀ ਅੱਗ ਲੱਗੀ ਇਹ?
ਜਾਊ ਏਕੜ ਹੈਗੀ ਹੈ, ਪੱਚੀ ਤੀਹ ਏਕੜ ਤਾਂ ਸੜ ਵੀ ਗਿਆ ਜੀ।
ਤੇ ਹੁਣ ਕਾਬੂ ਪਾ ਲਿਆ ਅੱਗ ਤੇ ਲੱਗਦਾ?
ਹਾਂਜੀ ਹਾਂਜੀ ਹਾਂਜੀ।
ਕਿੰਨੀਆਂ ਫਾਇਰ ਬ੍ਰਿਗੇਡਾਂ ਇੱਥੇ ਪਹੁੰਚੀਆਂ ਮੌਕੇ ਤੇ?
ਦੋ ਪਹੁੰਚੀਆਂ ਜੀ, ਦੋ।
ਸਰ, ਅਸੀਂ ਸਾਹਮਣੇ ਉੱਥੇ ਵੇਖਿਆ ਜਦੋਂ ਅੱਗ ਲੱਗੀ ਤੇ ਅੱਗ ਬਹੁਤ ਜ਼ਿਆਦਾ ਫੈਲ ਗਈ ਸੀ, ਤਾਰ ਸਰਕਟ ਦੇ ਹੋਣ ਕਾਰਨ ਅੱਗ ਲੱਗੀ ਹੈ ਜੀ। ਉਸ ਤੋਂ ਬਾਅਦ ਜਿੰਨੇ ਵੀਰ ਭਾਈ ਡਰਾਈਵਰ ਸੀਗੇ, ਕੰਡਕਟਰ ਸੀ, ਸਾਰਿਆਂ ਨੇ ਆ ਕੇ ਅਸੀਂ ਮਦਦ ਕੀਤੀ ਜੀ ਤੇ ਫਿਰ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਤੇ ਫਿਰ ਅੱਗ ਤੇ ਕਾਬੂ ਪਾਇਆ ਗਿਆ ਜੀ।
ਕਿੰਨਾ ਘੰਟਾ ਹੋ ਗਿਆ ਇਸ ਅੱਗ ਤੇ ਕਾਬੂ ਪਾਉਣ ਨੂੰ, ਕਿੰਨਾ ਸਮਾਂ ਲੱਗਿਆ?
ਤਕਰੀਬਨ ਲੱਗ ਗਿਆ ਸਰ ਡੇਢ ਘੰਟੇ ਦੇ ਲਗਭਗ ਜੀ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਕਾਫੀ ਹੋ ਗਿਆ ਜੀ। ਅਹ ਪਰਾਲ ਸੀਗਾ ਜਿਹੜਾ ਤੂੜੀ ਕਰਨ ਵਾਲਾ, ਉਹ ਮੱਚਿਆ, ਕਣਕ ਦੇ ਵੈਸੇ ਕੋਈ ਹੈ ਹੀ ਨਹੀਂ ਸੀ।
ਮੇਰਾ ਨਾਮ ਰੋਹਿਤ ਹੈ ਜੀ ਤੇ ਅਸੀਂ ਡੇਰਾ ਸੱਚਾ ਸੌਦਾ ਦੇ ਸਾਰੇ ਸੇਵਾਦਾਰ ਸੰਤ ਡਾਕਟਰ ਗੁਰਮੀਤ ਰਾਮ ਸਿੰਘ ਜੀ ਦੀ ਸਿੱਖਿਆ ਤੇ ਚੱਲਦੇ ਹੋਏ ਅੱਜ ਸਾਨੂੰ ਜਿਵੇਂ ਪਤਾ ਲੱਗਿਆ ਕਿ ਇੱਥੇ ਭਿੱਖੀ ਰੋਡ ਦੇ ਉੱਪਰ ਇੱਕ ਅੱਗ ਲੱਗ ਗਈ ਸ਼ਾਰਟ ਸਰਕਟ ਦੇ ਨਾਲ, ਤਾਂ ਸਾਰੇ ਹੀ ਸੇਵਾਦਾਰ ਗੁਰੂ ਜੀ ਦੀ ਸਿੱਖਿਆ ਤੇ ਚੱਲਦੇ ਹੋਏ ਇੱਥੇ ਪਹੁੰਚੇ ਤੇ ਅੱਗ ਜਿਹੜੀ ਬਹੁਤ ਭਿਆਨਕ ਸੀਗੀ, ਨਾਲ ਇੱਥੇ ਘਰ ਵੀ ਸੀਗੇ ਤੇ ਸੇਵਾਦਾਰਾਂ ਨੇ ਪੂਰੀ ਮਿਹਨਤ ਨਾਲ ਔਰ ਇੱਥੋਂ ਦੇ ਸਥਾਨਕ ਲੋਕਾਂ ਨੇ ਪੂਰਾ ਸਾਥ ਦਿੱਤਾ ਤੇ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ ਹੈ ਤੇ ਹੁਣ ਪੂਰੇ ਤਰੀਕੇ ਨਾਲ ਇੱਥੇ ਬਚਾ ਰਿਹਾ ਹੈ ਜੀ।
ਕੋਈ ਅੱਗ ਲੱਗਣ ਦਾ ਕੀ ਕਾਰਨ ਕੋਈ ਲੱਗਿਆ ਪਤਾ ਤੁਹਾਨੂੰ?
ਅੱਗ ਲੱਗਣ ਇੱਥੇ ਤਾਰ ਟੁੱਟਣ ਨਾਲ ਇੱਥੇ ਸਪਾਰਕ ਹੋਇਆ ਹੈ ਤੇ ਉਸ ਤੇ ਇੱਥੇ ਸਾਡੇ ਸਾਡੇ ਇੱਥੇ ਐਮਸੀ ਸਾਹਿਬ ਔਰ ਨਗਰ ਕੌਂਸਲ ਦਾ ਵੀ ਪੂਰਾ ਸਹਿਯੋਗ ਰਿਹਾ ਹੈਗਾ ਇੱਥੇ, ਜੋ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਹਨਾਂ ਨੇ ਮੌਕੇ ਤੇ ਮੰਗਾ ਕੇ ਇਹਨਾਂ ਨੇ ਵੀ ਪੂਰੀ ਮਿਹਨਤ ਨਾਲ ਇੱਥੇ ਅੱਗ ਬੁਝਾਉਣ ਦੇ ਵਿੱਚ ਸਾਥ ਦਿੱਤਾ ਹੈਗਾ।